Punjab ਦਾ ਲੋਕ ਨਾਚ Bhangra ਕੌਣ ਪਸੰਦ ਨਹੀਂ ਕਰਦਾ? Punjab ਦੇ ਸ਼ਹਿਰ ਕਸਬਿਆਂ 'ਚ Bhangra ਟੀਮ ਮਿਲ ਹੀ ਜਾਵੇਗੀ, ਪਰ ਜ਼ਿਲ੍ਹਾ Gurdaspur ਦੇ ਸ਼ਹਿਰ ਧਾਰੀਵਾਲ ਦੀ ਸ਼ੇਰੇ Punjab ਕਲਚਰਲ Bhangra ਟੀਮ ਕੁਝ ਵੱਖਰੀ ਹੈ। ਟੀਮ ਦੇ ਸਾਰੇ ਮੈਂਬਰ ਨੌਕਰੀ ਪੇਸ਼ਾ, ਪੜ੍ਹੇ ਲਿਖੇ ਅਤੇ ਅੰਮ੍ਰਿਤਧਾਰੀ ਗੁਰਸਿੱਖ ਨੇ। ਇਸ ਤੋਂ ਵੀ ਵੱਡੀ ਖਾਸੀਅਤ ਹੈ ਕਿ ਸਾਰੇ ਦੇ ਸਾਰੇ ਗੁਰਸਿੱਖ Bhangra ਕਲਾਕਾਰ 55 ਸਾਲ ਤੋਂ ਵੱਧ ਉਮਰ ਦੇ ਨੇ, ਯਾਨੀ ਕਿ ਬਾਬੇ Bhangra ਪਾਉਂਦੇ ਨੇ, ਜੋ 1984 ਤੋਂ ਇਕੱਠੇ ਨੇ ਅਤੇ Bhangra ਪਰਫਾਰਮ ਕਰਦੇ ਆ ਰਹੇ ਨੇ।
ਸ਼ੁਰੂਆਤ ਹੋਈ ਏਦਾਂ, ਕਿੱਦਾਂ ਮਤਲਬ ਮਨ ਚ ਆਇਆ ਕਿ ਇਹ ਗਰੁੱਪ ਬਣਾਉਣਾ?
ਮੈਂ ਪ੍ਰੋਫੈਸਰ ਬਲਬੀਰ ਸਿੰਘ ਕੋਲਾ। ਅਸੀਂ 84 ਦੇ ਵਿੱਚ Bhangra ਜਿਹੜਾ ਗੁਰੂ ਨਾਨਕ ਕਾਲਜ ਤੋਂ ਸਟਾਰਟ ਕੀਤਾ। ਉਹ ਤੋਂ ਬਾਅਦ ਖਾਲਸਾ ਕਾਲਜ ਅੰਮ੍ਰਿਤਸਰ, ਉਹ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਫਿਰ ਆਣ ਕੇ ਗੁਰੂ ਨਾਨਕ ਕਾਲਜ ਮੈਂ ਪ੍ਰੋਫੈਸਰ ਜਿਹੜਾ ਪੰਜਾਬੀ ਦਾ ਲੱਗ ਗਿਆ। ਤੇ ਇੱਥੇ ਆਣ ਕੇ ਪਹਿਲਾਂ ਤੋਂ ਟੀਮ ਬਣਦੀ ਇਹ 82 ਤੋਂ ਤੇ ਮੁੜ ਕੇ ਲਗਾਤਾਰ ਸਾਡੀ ਟੀਮ ਜਿਹੜੀ ਬਣਦੀ ਰਹੀ ਆ। ਇਹ ਜਿਹੜੇ ਮਤਲਬ ਭੰਗੜੇ ਦੇ ਸੀਨੀਅਰ ਮੇਰੇ ਨਾਲ ਖੜ੍ਹੇ ਨੇ, ਇਹ ਕੁਝ ਤੇ ਮੇਰੇ ਨਾਲ ਐਮਏ ਦੇ ਵਿੱਚ Bhangra ਪਾਉਂਦੇ ਰਹੇ ਨੇ ਤੇ ਕੁਝ ਫਿਰ ਮੈਂ ਇਹਨਾਂ ਨੂੰ ਆਣ ਕੇ ਗੁਰੂ ਨਾਨਕ ਕਾਲਜ ਜਦੋਂ ਮੈਂ ਸਰਵਿਸ ਸ਼ੁਰੂ ਕੀਤੀ ਆ ਤੇ ਇਹ ਟੀਮ ਬਣਾਈ ਆ ਤੇ ਉਹ ਟੀਮ ਹੁਣ ਵੀ ਚੱਲਦੀ ਆ ਤੇ ਇਹਦਾ ਨਾਂ ਹੁਣ ਜਿਹੜਾ ਵਾ ਸ਼ੇਰੇ Punjab ਕਲਚਰ ਪ੍ਰਮੋਸ਼ਨ ਕੌਂਸਲ ਜਿਹੜਾ ਵਾ ਉਹ ਬਣ ਚੁੱਕਾ ਆ ਤੇ ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਪਰਫਾਰਮੈਂਸਾਂ ਵਾ ਉਹ ਕੀਤੀਆਂ ਨੇ। ਅੰਤਰਰਾਸ਼ਟਰੀ ਪੱਧਰ ਤੱਕ ਵੀ ਭੰਗੜੇ ਨੂੰ ਜਿਹੜਾ ਵਾ ਅਸੀਂ ਪਹੁੰਚਾਇਆ ਵਾ ਤੇ ਸਾਨੂੰ ਭੰਗੜੇ ਨੇ ਬੜਾ ਮਾਣ ਦਿਵਾਇਆ।
ਇਹ ਜਿੰਨੇ ਵੀ ਬੰਦੇ ਆ ਸਾਰੇ।
ਟੀਮ 'ਚ ਕੁਝ ਸਕੂਲ ਪ੍ਰਿੰਸੀਪਲ ਨੇ, ਕੁਝ ਲੈਕਚਰਰ ਅਤੇ ਕੁਝ ਪ੍ਰੋਫੈਸਰ, ਤੇ ਇਹ ਟੀਮ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਪਹਿਚਾਣ ਬਣਾ ਚੁੱਕੀ ਹੈ ਅਤੇ ਹੁਣ ਸੂਫੀਆਨਾ ਗੀਤਾਂ ਤੇ ਭੰਗੜੇ ਦੀਆਂ ਪੇਸ਼ਕਾਰੀਆਂ ਦੇ ਕੇ ਭੰਗੜੇ ਨੂੰ ਇੱਕ ਵੱਖਰਾ ਰੰਗ ਰੂਪ ਦੇ ਰਹੀ ਹੈ। ਜਦੋਂ ਇਹ ਟੀਮ ਕਿਸੇ ਮੈਦਾਨ ਜਾਂ ਮੇਲੇ 'ਚ Bhangra ਪਾਉਣਾ ਸ਼ੁਰੂ ਕਰਦੀ ਹੈ ਤਾਂ ਵੇਖਣ ਵਾਲੇ ਬਜ਼ੁਰਗਾਂ ਅਤੇ ਵੱਡੀ ਉਮਰ ਦੇ ਵਿਅਕਤੀਆਂ ਦੇ ਮਨ 'ਚ ਵੀ ਇੰਨਾ ਚਾਅ ਚੜ੍ਹ ਜਾਂਦਾ ਹੈ ਕਿ ਉਹ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਨਾਲ ਹੀ Bhangra ਪਾਉਣ ਲੱਗਦੇ ਨੇ।
Bhangra ਸਟੇਬਲ ਹੈ ਜੀ, Bhangra ਉੱਥੇ ਹੀ ਆ ਔਰ Bhangra ਉਸ ਤੋਂ ਵੀ ਅੱਗੇ ਜਾਏਗਾ, ਕਿਉਂਕਿ ਭੰਗੜੇ ਦੇ ਨਾਲ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਭੰਗੜੇ ਦੇ ਕਰਕੇ ਸਾਡੀ ਰੂਹ ਜਿਹੜੀ ਆ ਉਹ ਤਾਜ਼ਾ ਰਵਾਂ ਹੋ ਜਾਂਦੀ ਹੈ ਅਤੇ ਸਾਨੂੰ ਚਾਅ ਚੜ੍ਹ ਜਾਂਦਾ। ਔਰ ਸਾਡੇ ਵੱਲ ਵੇਖ ਕੇ ਅੱਜ ਇੱਥੇ ਵੀ ਪ੍ਰੋਗਰਾਮ 'ਚ ਇਹੀ ਦੇਖਣ ਨੂੰ ਮਿਲਿਆ ਕਿ ਸਾਡੇ ਤੋਂ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਸੀਗੇ, ਉਹ ਵੀ ਉੱਠ ਕੇ ਆਪਣੀਆਂ ਸੀਟਾਂ 'ਤੇ ਖਲੋ ਕੇ Bhangra ਪਾ ਰਹੇ ਸੀ। ਉਹ ਤਾਂ ਹੀ ਪਾ ਰਹੇ ਸੀ ਕਿਉਂਕਿ ਅਸੀਂ ਵੱਡੀ ਉਮਰ, ਕਿਉਂਕਿ ਅਸੀਂ ਸਾਰੇ ਹੁਣ ਸੀਨੀਅਰ ਹਾਂ ਔਰ ਸਾਡੇ ਵੱਲ ਦੇਖ ਕੇ ਉਹਨਾਂ ਨੂੰ ਚਾਅ ਚੜ੍ਹਿਆ। ਬਹੁਤ ਸਾਰਿਆਂ ਨੇ ਸਾਨੂੰ ਅੱਜ ਇਹ ਸ਼ਾਬਾਸ਼ ਵੀ ਦਿੱਤੀ ਔਰ ਸਾਨੂੰ ਉਹ ਸ਼ਾਬਾਸ਼ ਹੀ ਜਿਹੜੀ ਆ ਪ੍ਰੇਰਿਤ ਕਰਦੀ ਆ ਕਿ ਅਸੀਂ ਹੋਰ ਜ਼ਿਆਦਾ ਕੁਛ ਨਵਾਂ ਕਰੀਏ ਔਰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀ ਨੂੰ ਨਰੋਏ ਸਮਾਜ ਵਿੱਚ ਬਦਲਣ ਵਿੱਚ ਆਪਣਾ ਹਿੱਸਾ ਪਾ ਸਕੀਏ।
ਪਰ ਇਸ ਟੀਮ ਦੇ ਮੈਂਬਰਾਂ ਨੂੰ ਮਲਾਲ ਏ ਕਿ ਸਰਕਾਰਾਂ ਵੱਲੋਂ ਭੰਗੜੇ ਨੂੰ ਪ੍ਰਫੁੱਲਿਤ ਕਰਨ ਲਈ ਕੋਈ ਕਦਮ ਨਹੀਂ ਚੁੱਕਿਆ ਗਿਆ। ਟੀਮ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਜੇਕਰ ਭੰਗੜੇ ਨੂੰ ਵੀ ਖੇਡਾਂ ਵਾਂਗ ਪ੍ਰਫੁੱਲਿਤ ਕੀਤਾ ਜਾਵੇ ਅਤੇ ਭੰਗੜੇ ਦੇ ਕਲਾਕਾਰਾਂ ਲਈ ਵੀ ਨੌਕਰੀਆਂ 'ਚ ਕੁਝ ਰਾਖਵਾਂਕਰਨ ਰੱਖਿਆ ਜਾਵੇ ਤਾਂ ਨੌਜਵਾਨ ਹੋਰ ਉਤਸ਼ਾਹਿਤ ਹੋ ਕੇ ਭੰਗੜੇ ਦੀ ਕਲਾ ਨੂੰ ਅਪਣਾ ਸਕਦੇ ਨੇ।
ਇਹ ਜ਼ਰੂਰ ਜੀ, ਆਪਾਂ ਸਰਕਾਰ ਤੋਂ ਪਹਿਲਾਂ ਵੀ ਮੰਗ ਕਰ ਚੁੱਕੇ ਹਾਂ ਕਿ ਜਿਵੇਂ ਸਪੋਰਟਸ ਨੂੰ ਦੀ ਇਹਦੇ ਸਰਟੀਫਿਕੇਟਾਂ ਦੀ ਕੋਈ ਗ੍ਰੇਡਿੰਗ ਕੀਤੀ ਜਾਂਦੀ ਹੈ, ਸੋ ਇਹ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅੰਗ ਹੈ, ਸਾਡਾ Punjab ਦਾ ਲੋਕ ਨਾਚ ਹੈ Bhangra. ਇਹਦੀ ਵੀ ਮਤਲਬ ਕਿ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਆ ਇਹਦੀ ਗ੍ਰੇਡਿੰਗ ਹੋਣੀ ਚਾਹੀਦੀ ਹੈ ਸਰਟੀਫਿਕੇਟਾਂ ਦੀ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਨੇ ਅਤੇ ਇੰਟਰਵਰਸਿਟੀਆਂ ਕਰਾਈਆਂ ਜਾਂਦੀਆਂ ਨੇ, ਅਤੇ ਬੱਚਿਆਂ ਨੂੰ ਇਹਦਾ ਪੂਰਾ ਪੂਰਾ ਜਿਹੜਾ ਵਾ ਇਸ ਪਰਫਾਰਮੈਂਸ ਦਾ ਜਾਂ ਇਸ ਈਵੈਂਟ ਦਾ ਜਿਹੜਾ ਫਾਇਦਾ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਬਹੁਤ ਮਿਹਨਤ ਕੀਤੀ ਜਾਂਦੀ ਹੈ, ਖਰਚਾ ਵੀ ਆਉਂਦਾ। ਇਹ ਨਹੀਂ ਵੀ ਇਹਦੇ ਵਿੱਚ ਖਰਚਾ ਨਹੀਂ ਆਉਂਦਾ, ਖਰਚਾ ਵੀ ਆਉਂਦਾ, ਕਿਉਂਕਿ ਸਾਡੀਆਂ ਯੂਨੀਫਾਰਮ ਦਾ ਖਰਚਾ ਆ ਰਿਹਾ ਵਾ, ਜੋ ਇੱਥੇ ਦੀ ਜਿਹੜੇ ਸਾਜ਼ ਨੇ, ਢੋਲ ਆ, ਉਹਨਾਂ ਦਾ ਖਰਚਾ ਆ ਰਿਹਾ ਵਾ, ਅਤੇ ਬੱਚਿਆਂ ਦਾ ਵੀ ਜਿਹੜਾ ਟਾਈਮ ਇਹਦੇ ਵਿੱਚ ਬੱਚੇ ਜਿਹੜੇ ਆਪਣਾ ਟਾਈਮ ਦਿੰਦੇ ਨੇ, ਅਤੇ ਉਹ ਸਰਕਾਰ ਨੂੰ ਇਹਦੇ ਵਿੱਚ ਪੂਰਾ ਪੂਰਾ ਜਿਹੜਾ ਵਾ ਇਹਨਾਂ ਬੱਚਿਆਂ ਨੂੰ ਫਾਇਦਾ ਹੋਣਾ ਚਾਹੀਦਾ, ਤਾਂ ਹੀ ਬੱਚੇ ਜਿਹੜੇ ਨੇ ਇਹ ਸੱਭਿਆਚਾਰ ਦੇ ਨਾਲ ਜੁੜਨਗੇ।
ਦੱਸ ਦਈਏ ਕਿ ਇਹ ਸਾਰੇ ਟੀਮ ਮੈਂਬਰ ਵੱਖ-ਵੱਖ ਮੌਕੇ ਤੇ ਨੌਜਵਾਨਾਂ ਅਤੇ ਬੱਚਿਆਂ ਦੇ Bhangra ਕੈਂਪ ਵੀ ਲਗਾਉਂਦੇ ਨੇ ਅਤੇ ਭੰਗੜੇ ਦੀ ਕਲਾ ਨੂੰ ਜਿਉਂਦਾ ਰੱਖਣ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਭਾਵੇਂ ਉਮਰ ਵੱਧ ਗਈ, ਪਰ ਬਾਬੇ ਅੱਜ ਵੀ Bhangra ਪਾਉਂਦੇ ਨੇ, ਜਿਨ੍ਹਾਂ ਨੂੰ ਹਰ ਕੋਈ ਖੜ-ਖੜ ਕੇ ਦੇਖਦਾ ਹੈ। Gurdaspur ਤੋਂ ਰੋਹਿਤ ਗੁਪਤਾ, Central Punjab TV.